ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਇੱਕ ਸੌ ਚੌਂਤੀ ਨੰਬਰ ਟੈਸਟ ਭਾਗ ਛੇਵਾਂ, ਛੇ ਬਟਾ ਦਸ ਭਾਗ ਹੈ ਜਿਹੜਾ ਕਰਦੇ ਪਏ ਆ ਬੇਟਾ। ਤਾਂ ਉਹਦੇ ਅਧੀਨ ਬੇਟਾ ਆਪਾਂ ਦਸ ਸਵਾਲ ਕਰ ਲਏ ਸੀਗੇ ਇੱਕ ਸੌ ਚੌਂਤੀ ਨੰਬਰ ਟੈਸਟ ਦੇ। ਪਿਛਲੇ ਸਾਲਾਂ ਦੇ ਪੇਪਰ ਪੇਪਰਾਂ 'ਚ ਜਿਹੜੇ ਸਵਾਲ ਆਏ ਆ, ਉਹ ਕਰਦੇ ਪਏ ਆ। ਤਾਂ ਹੁਣ ਬੇਟਾ ਆਪਾਂ ਗਿਆਰਾਂ ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਇਹਦੇ ਵਿੱਚ ਬੇਟਾ ਕੀ ਹੈਗਾ ਵੀ ਇੱਕ ਪੋਰਸ਼ਨ ਦੇ ਵਿੱਚ ਗਣਿਤਕ ਆਕ੍ਰਿਤੀ ਦਿੱਤੀ ਹੈ, ਉਹਦਾ ਇੱਕ ਪੋਰਸ਼ਨ ਕੱਟ ਕੇ ਇੱਧਰਲੇ ਪਾਸੇ ਦੱਸਿਆ ਹੋਇਆ, ਉਹਨੂੰ ਅਸੀਂ ਦੱਸਣਾ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਐਸ ਆਕ੍ਰਿਤੀ ਨੂੰ ਕੰਪਲੀਟ ਕਰੂਗੀ, ਫਸਟ ਆਕ੍ਰਿਤੀ ਨੂੰ। ਠੀਕ ਹੈ ਬੇਟਾ? ਤਾਂ ਆਹ ਬੇਟਾ ਟ੍ਰਾਇੰਗਲ ਕੰਪਲੀਟ ਕਰਨੀ ਹੈ, ਤਾਂ ਆਪਾਂ ਦੇਖਾਂਗੇ ਵੀ ਕਿਹੜੀ ਆਕ੍ਰਿਤੀ ਇੱਥੇ ਫਿੱਟ ਕਰ ਦਈਏ ਵੀ ਆਹ ਸਾਰੀ ਟ੍ਰਾਇੰਗਲ ਕੰਪਲੀਟ ਹੋ ਜਾਵੇ। ਤਾਂ ਬੇਟਾ ਸਿਰਫ ਆ ਸੀ ਵਨ ਆਕ੍ਰਿਤੀ ਸਾਨੂੰ ਸਪਸ਼ਟ ਹੀ ਦਿਖਾਈ ਦਿੱਤੀ ਜਾਂਦਾ ਹੈ। ਸੀ ਵਨ ਨੂੰ ਜਦੋਂ ਇੱਥੇ ਫਿੱਟ ਕਰਾਂਗੇ ਤੇ ਇਹ ਟ੍ਰਾਇੰਗਲ ਕੰਪਲੀਟ ਹੋ ਜੂਗੀ। ਇਸ ਕਰਕੇ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਾਰਾਂ। ਸਵਾਲ ਨੰਬਰ ਬਾਰਾਂ ਦੇ ਵਿੱਚ ਬੇਟਾ ਇੱਥੋਂ ਅਸੀਂ ਦੇਖਾਂਗੇ ਵੀ ਕਿਹੜੀ ਆਕ੍ਰਿਤੀ ਇੱਥੇ ਫਿੱਟ ਕਰਾਂਗੇ ਵੀ ਇਹ ਜਿਹੜਾ ਹੈਗਾ ਆ ਵਰਗ ਪੂਰਾ ਹੋ ਜਾਵੇ। ਤਾਂ ਬੇਟਾ ਆਹ ਬੀ ਆਕ੍ਰਿਤੀ ਜਦੋਂ ਅਸੀਂ ਇਹਨੂੰ ਚੱਕ ਕੇ ਇੱਥੇ ਫਿੱਟ ਕਰ ਦਵਾਂਗੇ ਤਾਂ ਇਹ ਵਰਗ ਨੂੰ ਪੂਰਾ ਕਰ ਦਊਗੀ। ਠੀਕ ਹੈ ਬੇਟਾ? ਇਹ ਅਸਲ ਦੇ ਵਿੱਚ ਬੇਟਾ ਆਹ ਫਿਗਰ ਵੱਡੀ ਹੁੰਦੀ ਹੈ ਥੋੜ੍ਹੀ ਜਿਹੀ ਇਹਦੇ ਵਿੱਚ, ਕਿਉਂਕਿ ਪੇਪਰ ਜਿੱਥੋਂ ਅਸੀਂ ਕਲੈਕਟ ਕੀਤੀਆਂ ਇਹ ਫਿਗਰਾਂ, ਉੱਥੇ ਫਿਗਰ ਇਸੇ ਤਰ੍ਹਾਂ ਛੋਟੀ ਸੀ। ਤੁਹਾਨੂੰ ਪੇਪਰ 'ਚ ਇਹ ਫਿਗਰ ਵੱਡੀ ਆਊਗੀ। ਠੀਕ ਹੈ ਬੇਟਾ? ਤਾਂ ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਰਾਂ। ਸਵਾਲ ਨੰਬਰ ਤੇਰਾਂ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਆਹ ਬੇਟਾ ਕਿਹੜੀ ਆਕ੍ਰਿਤੀ ਹੈ ਜਿਹੜੀ ਇੱਥੇ ਫਿੱਟ ਕਰੀਏ ਤਾਂ ਪੂਰਾ ਵਰਗ ਪੂਰਾ ਬਣ ਜਾਊਗਾ? ਸਿਰਫ ਅਤੇ ਸਿਰਫ ਬੇਟਾ ਆਹ ਦੋ ਨੋਬਾਂ ਜਿਹੜੀਆਂ ਬਾਹਰ ਨਿਕਲਦੀਆਂ ਇੱਥੇ ਫਿਕਸ ਹੋਣਗੀਆਂ, ਤਾਂ ਬੀ ਵਨ ਆਕ੍ਰਿਤੀ ਹੈ ਜਿਹੜੀ ਇਹਦਾ ਰਾਈਟ ਆਨਸਰ ਬਣੂਗੀ। ਤਾਂ ਅਸੀਂ ਬੀ ਵਨ ਆਕ੍ਰਿਤੀ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਦਾਂ। ਸਵਾਲ ਨੰਬਰ ਚੌਦਾਂ ਦੇ ਵਿੱਚ ਧਿਆਨ ਨਾਲ ਦੇਖੋ ਬੇਟਾ, ਆਹ ਆਕ੍ਰਿਤੀ ਬੇਟਾ ਇੱਥੋਂ ਬਸ ਇੰਜ ਜੋੜਨਾ ਆ, ਠੀਕ ਹੈ? ਤੇ ਇੱਥੋਂ ਇੰਜ ਜੋੜ ਕੇ ਕਿਹੜੀ ਹੈ ਬੇਟਾ? ਸੀ ਵਨ ਆਕ੍ਰਿਤੀ ਹੈ ਜਿਹੜੀ ਬਣਦੀ ਪਈ। ਆਹ ਆਕ੍ਰਿਤੀ ਜਦੋਂ ਇੱਥੇ ਚੱਕ ਕੇ ਰੱਖਾਂਗੇ, ਇਹਨੂੰ ਪੂਰਾ ਪੂਰਾ ਕਵਰ ਕਰਕੇ ਇਹਨੂੰ ਇੱਕ ਵਰਗ ਦਾ ਰੂਪ ਦੇ ਦਊਗੀ। ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਦਰਾਂ। ਸਵਾਲ ਨੰਬਰ ਪੰਦਰਾਂ ਦੇ ਵਿੱਚ ਬੇਟਾ ਧਿਆਨ ਨਾਲ ਦੇਖੋ, ਆਹ ਇੱਕ ਟ੍ਰਾਇੰਗਲ ਕੰਪਲੀਟ ਹੋਣੀ ਹੈ, ਠੀਕ ਹੈ? ਹੁਣ ਬੇਟਾ ਇਹ ਸਾਡੀ ਆਬਜ਼ਰਵੇਸ਼ਨ ਦੇ ਉੱਤੇ ਆ ਵੀ ਅਸੀਂ ਕਿਵੇਂ ਆਬਜ਼ਰਵ ਕਰਦੇ ਹਾਂ ਵੀ ਇਹ ਇੱਥੇ ਕਿਹੜੀ ਆਕ੍ਰਿਤੀ ਆਵੇ ਵੀ ਟ੍ਰਾਇੰਗਲ ਕੰਪਲੀਟ ਹੋ ਜਾਵੇ। ਤਾਂ ਬੇਟਾ ਜਦੋਂ ਅਸੀਂ ਡੀ ਆਕ੍ਰਿਤੀ ਨੂੰ ਧਿਆਨ ਨਾਲ ਵਾਚਦੇ ਹਾਂ ਤਾਂ ਡੀ ਆਕ੍ਰਿਤੀ ਦੀਆਂ ਆਹ ਨੋਬਾਂ ਵਗੈਰਾ ਇਹਦੇ ਪੈਰਲਲ ਬਣਦੀਆਂ ਪਈਆਂ। ਜਦੋਂ ਤੁਸੀਂ ਧਿਆਨ ਨਾਲ ਦੇਖੋਗੇ ਬੇਟਾ, ਤੁਹਾਨੂੰ ਪਤਾ ਲੱਗ ਜਾਊਗਾ, ਜਾਂ ਇੱਥੇ ਟ੍ਰਾਇੰਗਲ ਬਣਾ ਕੇ ਤੇ ਤੁਸੀਂ ਇੱਥੋਂ ਇੰਜ ਲਾਈਨ ਖਿੱਚ ਕੇ ਦੇਖੋਗੇ ਤਾਂ ਡੀ ਆਕ੍ਰਿਤੀ ਬਣ ਜਾਊਗੀ। ਇਸ ਕਰਕੇ ਡੀ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੋਲਾਂ।
ਸਵਾਲ ਨੰਬਰ ਸੋਲਾਂ ਦੇ ਵਿੱਚ ਬੇਟਾ ਆਹ ਦੇਖੋ, ਇੱਕ ਦੋ ਤਿੰਨ ਚਾਰ, ਚਾਰ ਖਾਨੇ ਆ, ਹੇਠਾਂ ਇੱਥੇ ਇੱਕ ਖਾਨਾ ਆ, ਅੱਧ 'ਚ ਚਾਰ ਬਣਦੇ ਆ, ਠੀਕ ਹੈ। ਇਹਦਾ ਮਤਲਬ ਤਿੰਨ ਖਾਨੇ ਹੋਰ ਚਾਹੀਦੇ ਆ। ਤਾਂ ਬੇਟਾ ਇਹਦੇ ਵਰਗੇ ਡਿਜ਼ਾਈਨ ਦੇ ਤਿੰਨ ਖਾਨੇ ਬੀ ਦੇ ਵਿੱਚ ਬਣਦੇ ਪਏ ਆ, ਠੀਕ ਹੈ ਬੇਟਾ। ਇੱਥੇ ਡਿਜ਼ਾਈਨ ਚੇਂਜ ਹੋ ਜਾਂਦਾ ਆ, ਤਾਂ ਬੀ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਹੈ, ਚੱਕਰ ਨੂੰ ਕੰਪਲੀਟ ਕਰ ਦਊਗਾ, ਠੀਕ ਹੈ ਬੇਟਾ। ਤਾਂ ਬੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਰਾਂ। ਸਵਾਲ ਨੰਬਰ ਸਤਾਰਾਂ ਨੂੰ ਧਿਆਨ ਦੇ ਨਾਲ ਦੇਖੋ। ਤਾਂ ਬੇਟਾ ਇਹਦੇ ਵਿੱਚ ਜਦੋਂ ਅਸੀਂ ਅਬਜ਼ਰਵ ਕਰਦੇ ਹਾਂ, ਆਹ ਆਕ੍ਰਿਤੀ ਜਦੋਂ ਇੱਥੇ ਚੱਕ ਕੇ ਰੱਖਾਂਗੇ ਤਾਂ ਇਹ ਟ੍ਰਾਇੰਗਲ ਕੰਪਲੀਟ ਕਰ ਦਿੰਦੀ ਹੈ। ਇੱਥੇ ਜਦੋਂ ਤੁਸੀਂ ਲਾਈਨ ਲਗਾਓਗੇ ਤਾਂ ਆਹੀ ਆਕ੍ਰਿਤੀ ਬਣੂਗੀ, ਠੀਕ ਹੈ ਬੇਟਾ। ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਰਾਂ। ਸਵਾਲ ਨੰਬਰ ਅਠਾਰਾਂ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਇਹਦੇ ਵਿੱਚ ਬੇਟਾ ਕਿਹੜਾ ਆਕ੍ਰਿਤੀ ਜੋੜੀਏ ਵੀ ਇਹ ਚੱਕਰ ਪੂਰਾ ਹੋ ਜਾਵੇ? ਤਾਂ ਬੇਟਾ ਕੇਵਲ ਅਤੇ ਕੇਵਲ ਬੀ ਵਨ ਸਾਨੂੰ ਵੈਸੇ ਹੀ ਸਪਸ਼ਟ ਹੋਈ ਜਾਂਦਾ ਪਿਆ, ਦਿਖੀ ਜਾਂਦਾ ਵੀ ਆਹ ਆਕ੍ਰਿਤੀ ਇੱਥੇ ਲਾਵਾਂਗੇ ਤਾਂ ਇੱਕ ਦੂਜੇ 'ਚ ਫਿਕਸ ਹੋ ਕੇ ਚੱਕਰ ਪੂਰਾ ਬਣ ਜਾਊਗਾ। ਤਾਂ ਬੀ ਵਨ ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉੱਨੀ। ਸਵਾਲ ਨੰਬਰ ਉੱਨੀ ਦੇ ਵਿੱਚ ਬੇਟਾ ਆ ਇੱਕ ਟ੍ਰਾਇੰਗਲ ਹੈਗੀ ਹੈ, ਹੇਠਲੇ ਪਾਸੇ ਇਹਦੇ ਨਾਲ ਦਾ ਪੋਰਸ਼ਨ ਆ ਜਿਹੜਾ ਉਹ ਕੱਟਿਆ ਜਾਣਾ, ਠੀਕ ਹੈ। ਤਾਂ ਆਪਾਂ ਦੇਖਾਂਗੇ ਕਿਹੜਾ ਪੋਰਸ਼ਨ ਆ ਜਿਹੜਾ ਇਹਨੂੰ ਪ੍ਰੋਪਰ ਫਿੱਟ ਹੋ ਕੇ ਟ੍ਰਾਇੰਗਲ ਕੰਪਲੀਟ ਕਰ ਦਿੰਦਾ ਆ। ਤਾਂ ਬੇਟਾ ਇਹਦੇ ਵਿੱਚ ਦੇਖੋ, ਆਹ ਡਾਰਕ ਪੋਰਸ਼ਨ ਤਾਂ ਆਉਣਾ ਨਹੀਂ, ਡਾਰਕ ਪੋਰਸ਼ਨ ਤਾਂ ਉੱਪਰਲੇ ਪਾਸੇ ਹੀ ਰਹਿ ਗਿਆ, ਠੀਕ ਹੈ। ਤਾਂ ਏ ਵਨ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਇਹ ਜੇ ਇੱਥੇ ਫਿੱਟ ਕਰ ਦਵਾਂਗੇ ਇਹ ਟ੍ਰਾਇੰਗਲ ਪੂਰੀ ਕੰਪਲੀਟ ਕਰ ਦਿੰਦਾ ਆ। ਇਸ ਕਰਕੇ ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਵੀਹ। ਸਵਾਲ ਨੰਬਰ ਵੀਹ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਆਹ ਬੇਟਾ ਇੱਕ ਨੋਬ ਜੀ ਵਧੀਆ, ਇਹ ਵਰਗ ਪੂਰਾ ਬਣਨਾ ਆ। ਤਾਂ ਇਹ ਧਿਆਨ ਦੇ ਨਾਲ ਦੇਖੋ ਵੀ ਕਿੱਥੇ ਇਹ ਨੋਬ ਫਿਕਸ ਹੁੰਦੀ ਆ ਪ੍ਰੋਪਰ, ਠੀਕ ਹੈ। ਜਦੋਂ ਆਪਾਂ ਸੀ ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ, ਇੱਥੇ ਲਾਵਾਂਗੇ ਤਾਂ ਇਹ ਨੋਬ ਪ੍ਰੋਪਰ ਇੱਥੇ ਫਿਕਸ ਹੋ ਜਾਂਦੀ। ਇਸ ਕਰਕੇ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਵੀਹ। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।